ਸਤਿ ਸ਼੍ਰੀ ਅਕਾਲ ਜੀ। Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਜੋ ਆਪਣੀ ਅੱਜ ਦੀ ਕਹਾਣੀ ਹੈ, ਇਹ ਇੱਕ ਸੱਚੀ ਕਹਾਣੀ ਹੈ, ਜਿਸ ਨੂੰ ਮੈਂ ਆਪਣੇ ਬਚਪਨ ਤੋਂ ਆਪਣੀ ਅੱਖੀਂ ਦੇਖੀ ਆਈ ਹਾਂ। ਇੱਕ ਬਹੁਤ ਹੀ ਸਿੱਧੀ ਸਾਦੀ ਤੇ ਪਤੀ ਦੇ ਜ਼ੁਲਮ ਸਹਿੰਦੀ ਹੋਈ ਬਜ਼ੁਰਗ ਮਾਤਾ ਦੀ ਕਹਾਣੀ ਹੈ। ਅੱਜ ਕੱਲ੍ਹ ਦੇ ਟਾਈਮ ਵਿੱਚ ਸ਼ਾਇਦ ਹੀ ਕੋਈ ਅੱਜ ਦੀ ਕੁੜੀ ਇਹਨਾਂ ਜ਼ੁਲਮਾਂ ਨੂੰ ਸਹਿ ਸਕੇ। ਪਹਿਲਾਂ ਨਾਲੋਂ ਹੁਣ ਸਭ ਦੀਆਂ ਸੋਚਾਂ ਵਿੱਚ ਕਾਫੀ ਬਦਲਾਅ ਹੋ ਚੁੱਕਾ ਹੈ। ਇਸ ਲਈ ਹੁਣ ਥੋੜ੍ਹਾ ਔਰਤਾਂ 'ਤੇ ਹੋਰ ਹੋ ਰਹੀ ਹਿੰਸਾ ਕਾਫੀ ਘੱਟ ਹੋ ਚੁੱਕੀ ਹੈ। ਪਰ ਇਹ ਉਸ ਜ਼ਮਾਨੇ ਦੀ ਕਹਾਣੀ ਹੈ, ਜਦੋਂ ਔਰਤਾਂ ਸਿਰਫ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਰਹਿ ਕੇ ਹੀ ਜ਼ੁਲਮ ਸਹਿੰਦੀਆਂ ਰਹਿੰਦੀਆਂ। ਜੋ ਕਹਾਣੀ ਸ਼ੁਰੂ ਕਰਦੇ ਹਾਂ। ਮੇਰਾ ਨਾਮ ਗੁਰਮੇਲ ਕੌਰ ਹੈ ਅਤੇ ਮੈਂ ਆਪਣੇ ਮਾਪਿਆਂ ਦੀ ਬਿਲਕੁਲ ਸਿੱਧੀ ਸਾਦੀ, ਬਹੁਤ ਹੀ ਬੀਬੀ ਕੁੜੀ ਸੀ। ਮੈਨੂੰ ਜਿਵੇਂ ਮੇਰੇ ਮਾਂ ਪਿਓ ਨੇ ਕਹਿ ਦੇਣਾ, ਮੈਂ ਉਸੇ ਤਰ੍ਹਾਂ ਹੀ ਕਰੀ ਜਾਣਾ। ਬਾਕੀ ਭੈਣ ਭਰਾਵਾਂ ਵਿੱਚੋਂ ਮੈਂ ਸਭ ਤੋਂ ਛੋਟੀ ਅਤੇ ਉਹਨਾਂ ਨਾਲੋਂ ਤੇਜ਼ ਰਫ਼ਤਾਰ ਵੀ ਘੱਟ ਸੀ। ਉਸ ਜ਼ਮਾਨੇ ਵਿੱਚ ਛੋਟੀ ਉਮਰ ਵਿੱਚ ਹੀ ਵਿਆਹ ਕਰ ਦਿੱਤੇ ਜਾਂਦੇ ਸੀ। ਮੈਂ ਜ਼ਿਆਦਾ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਫਿਰ ਵੀ ਮੈਂ ਅਖਬਾਰ ਪੜ੍ਹ ਲੈਂਦੀ ਸੀ। ਅਸੀਂ ਤਾਂ ਫਿਰ ਵੀ ਪੜ੍ਹ ਗਈਆਂ, ਪਰ ਕੁਝ ਔਰਤਾਂ ਉਸ ਜ਼ਮਾਨੇ ਵਿੱਚ ਬਿਲਕੁਲ ਵੀ ਨਹੀਂ ਸੀ ਪੜ੍ਹਦੀਆਂ ਜਾਂ ਫਿਰ ਉਹਨਾਂ ਨੂੰ ਪੜ੍ਹਾਇਆ ਨਹੀਂ ਜਾਂਦਾ। ਅਤੇ ਮੈਂ ਅਤੇ ਮੇਰੀਆਂ ਦੋਵੇਂ ਦੂਜੀਆਂ ਵੱਡੀਆਂ ਭੈਣਾਂ ਵੀ ਅਸੀਂ ਅੱਠ ਅੱਠ ਜਮਾਤਾਂ ਪੜ੍ਹ ਲਈਆਂ। ਇੱਕ ਮੇਰਾ ਭਰਾ ਸੀ, ਉਹਨਾਂ ਨੂੰ ਵੀ ਅਸੀਂ ਪੜ੍ਹਾਇਆ, ਪਰ ਉਹ ਖੁਦ ਹੀ ਪੜ੍ਹਾਈ ਵਿੱਚ ਮਨ ਨਹੀਂ ਸੀ ਲਗਾਉਂਦਾ, ਇਸ ਲਈ ਉਹ ਨਹੀਂ ਪੜ੍ਹ ਸਕਿਆ। ਪਰ ਜੇ ਸਾਨੂੰ ਅੱਗੇ ਪੜ੍ਹਾਉਂਦੇ ਤਾਂ ਸ਼ਾਇਦ ਅਸੀਂ ਹੋਰ ਪੜ੍ਹ ਲੈਣਾ ਸੀ, ਕਿਉਂਕਿ ਕੁੜੀਆਂ ਨੂੰ ਹਮੇਸ਼ਾ ਹੀ ਪੜ੍ਹਨ ਦਾ ਬਹੁਤ ਸ਼ੌਕ ਹੁੰਦਾ ਹੈ ਅਤੇ ਮੁੰਡਾ ਸਿਰਫ ਮਜਬੂਰੀਆਂ 'ਚ ਹੀ ਪੜ੍ਹਦੇ, ਅਤੇ ਇਸ ਲਈ ਉਸਨੇ ਸਿਰਫ 10 ਕਲਾਸਾਂ ਹੀ ਖਿੱਚ ਧੂਹ ਕੇ ਕੀਤੀਆਂ ਅਤੇ ਮੈਂ ਅੱਠ ਕਲਾਸਾਂ ਪਾਸ ਕਰ ਲਈਆਂ ਅਤੇ ਸਕੂਲ ਵਿੱਚੋਂ ਪੜ੍ਹਨ ਤੋਂ ਹਟਾ ਲਿਆ। ਉਸ ਤੋਂ ਬਾਅਦ ਹੀ ਮੇਰਾ ਵਿਆਹ ਕਰ ਦਿੱਤਾ। ਮੈਂ ਸਿਰਫ 17 ਸਾਲਾਂ ਦੀ ਮਸਾਂ ਹੀ ਹੋਈ ਸੀ ਜਦੋਂ ਮੇਰਾ ਵਿਆਹ ਕਰ ਦਿੱਤਾ ਅਤੇ ਉਸ ਟਾਈਮ ਵਿੱਚ ਕੁੜੀਆਂ ਨੂੰ ਕੋਈ ਵੀ ਨਹੀਂ ਸੀ ਪੁੱਛਦਾ ਦੱਸਦਾ ਅਤੇ ਨਾ ਹੀ ਕੁੜੀਆਂ ਆਪਣੇ ਆਪਣੀ ਰਾਏ ਦਿੰਦੀਆਂ ਸੀ ਕਿਸੇ ਵੀ ਮਾਮਲੇ ਵਿੱਚ। ਇਸ ਲਈ ਮੈਨੂੰ ਚੁੱਪ-ਚਾਪ ਬਿਨਾਂ ਪੁੱਛੇ ਹੀ ਮੇਰਾ ਵਿਆਹ ਕਰ ਦਿੱਤਾ। ਮੇਰੀ ਉਮਰ ਛੋਟੀ ਹੋਣ ਕਰਕੇ ਮੈਨੂੰ ਕੁਝ ਵੀ ਪਤਾ ਨਹੀਂ ਸੀ। ਮੇਰੇ ਘਰ ਵਾਲੇ ਦੀ ਉਮਰ ਮੇਰੇ ਤੋਂ ਕੁਝ ਸਾਲ ਵੱਡਾ ਸੀ, ਪਰ ਮੈਂ ਫਿਰ ਵੀ ਕਦੇ ਉਸ ਦਾ ਵਿਰੋਧ ਨਹੀਂ ਸੀ ਕੀਤਾ। ਵਿਆਹ ਤੋਂ ਕੁਝ ਕੁ ਸਮਾਂ ਬਾਅਦ ਹੀ ਮੇਰੇ ਉੱਤੇ ਜ਼ੁਲਮ ਕਰਨ ਲੱਗਿਆ। ਮੈਨੂੰ ਬਿਨਾਂ ਕਿਸੇ ਵਜ੍ਹਾ ਤੋਂ ਹੀ ਕੁੱਟ ਦੇਣਾ, ਛੋਟੀ-ਛੋਟੀ ਗੱਲ 'ਤੇ ਸ਼ੱਕ ਕਰਨਾ, ਬਿਨਾਂ ਵਜ੍ਹਾ ਹੀ ਸ਼ੱਕ ਕਰਨ ਦੀ ਆਦਤ ਤੋਂ ਉਹ ਮੈਨੂੰ ਕੁੱਟਦਾ ਮਾਰਦਾ, ਪਰ ਮੈਂ ਅੱਗੇ ਕੁਝ ਨਾ ਬੋਲਦੀ ਅਤੇ ਨਾ ਹੀ ਕਦੇ ਉਸ ਦਾ ਵਿਰੋਧ ਕੀਤਾ ਸੀ। ਕਦੇ ਉਸ ਨੇ ਕਹਿਣਾ ਕਿ ਸਬਜ਼ੀ ਠੰਡੀ ਹੈ ਤਾਂ ਵੀ ਕੁੱਟ ਦੇਣਾ, ਉਸਨੇ ਕਹਿਣਾ ਕਿ ਜ਼ਿਆਦਾ ਗਰਮ ਹੈ ਤਾਂ ਵੀ ਕੁੱਟ ਦੇਣਾ। ਉਸਨੇ ਮੈਨੂੰ ਪਤਾ ਨਹੀਂ ਕਿੰਨੇ ਜਨਮ ਤਾਂ ਮੈਥੋਂ ਬਦਲਾ ਲੈਣਾ ਚਾਹਿਆ ਅਤੇ ਛੋਟੀ-ਛੋਟੀ ਗੱਲ 'ਤੇ ਮੈਨੂੰ ਕੁੱਟਦਾ ਮਾਰਦਾ ਰਹਿੰਦਾ। ਮੈਂ ਕਦੇ ਵੀ ਅੱਗੋਂ ਨਹੀਂ ਸੀ ਬੋਲਦੀ, ਕਿਉਂਕਿ ਮੈਨੂੰ ਆਪਣੇ ਪੇਕਿਆਂ ਦੀ ਇੱਜ਼ਤ ਵੀ ਪਿਆਰੀ ਸੀ। ਜੇ ਮੈਂ ਕਦੇ ਉਹਨਾਂ ਨੂੰ ਦੱਸਿਆ ਕਿ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਹੈ ਤਾਂ ਉਹਨਾਂ ਨੇ ਮੈਨੂੰ ਇੱਥੋਂ ਲੈ ਜਾਣਾ ਸੀ ਅਤੇ ਪੇਕੇ ਬੈਠੀ ਧੀ ਦੀ ਕੋਈ ਇੱਜ਼ਤ ਨਹੀਂ ਹੁੰਦੀ, ਕਿਉਂਕਿ ਇੱਕ ਦੋ ਦਿਨ ਤਾਂ ਸਾਰੇ ਆਓ ਭਗਤ ਕਰਦੇ ਨੇ, ਪਰ ਜੇ ਜ਼ਿਆਦਾ ਵੀ ਪੇਕੇ ਹਰ ਗੱਲ ਦੱਸੀਏ ਤਾਂ ਭਰਾ ਭਰਜਾਈਆਂ ਨੱਕ ਬੁੱਲ੍ਹ ਵੱਟਣ ਲੱਗ ਜਾਂਦੇ ਨੇ। ਮੈਂ ਕਦੇ ਵੀ ਕਿਸੇ ਕੋਲ ਭਾਫ ਨਹੀਂ ਸੀ ਕੱਢੀ ਕਿ ਮੈਂ ਔਖੀ ਹਾਂ। ਮੈਂ ਇਸੇ ਤਰ੍ਹਾਂ ਜ਼ੁਲਮ ਸਹਿੰਦੀ ਰਹੀ ਅਤੇ ਕਦੇ ਵੀ ਨਹੀਂ ਸੀ ਬੋਲੀ। ਫਿਰ 2 ਸਾਲ ਬਾਅਦ ਮੇਰੇ ਘਰ ਬੇਟੀ ਨੇ ਜਨਮ ਲਿਆ ਤਾਂ ਉਸ ਨੂੰ ਬੰਦੇ ਨੇ ਫਿਰ ਮੇਰੇ ਉੱਤੇ ਜ਼ੁਲਮ ਉਸ ਤੋਂ ਵੀ ਵੱਧ ਕਰਨੇ ਸ਼ੁਰੂ ਕਰ ਦਿੱਤੇ ਕਿ ਪੱਥਰ ਜੰਮਿਆ ਹੈ। ਮੈਂ ਬੇਟੀ ਨੂੰ ਵੀ ਕੁੱਟਦਾ ਅਤੇ ਮੈਨੂੰ ਵੀ ਕੁੱਟਦਾ। ਕਦੇ ਵੀ ਆਪਣੀ ਬੱਚੀ ਨੂੰ ਉਸਨੇ ਗਲੇ ਨਾਲ ਨਹੀਂ ਸੀ ਲਾਇਆ ਅਤੇ ਉਸ ਨੂੰ ਨਫ਼ਰਤ ਭਰੀਆਂ ਨਿਗਾਹਾਂ ਨਾਲ ਹੀ ਵੇਖਦਾ ਰਿਹਾ। ਫਿਰ 2 ਸਾਲ ਬਾਅਦ ਫਿਰ ਮੇਰੇ ਘਰ ਕੁੜੀ ਪੈਦਾ ਹੋਈ ਤਾਂ ਮੈਨੂੰ ਸੋਚ ਕੇ ਵੀ ਡਰ ਲੱਗਣ ਲੱਗਿਆ ਕਿ ਦੋ ਧੀਆਂ ਦੀ ਮਾਂ, ਧੀ ਉੱਤੋਂ ਘਰ ਵਾਲੇ ਦਾ ਜ਼ੁਲਮ ਵੀ ਮੈਂ ਕਿਵੇਂ ਸਹਿਣ ਕਰਾਂਗੀ। ਮੇਰੀ ਹਾਲਤ ਤਾਂ ਪਾਗਲਾਂ ਵਰਗੀ ਹੋ ਗਈ ਸੀ ਕਿ ਮੈਂ ਹੁਣ ਕੀ ਕਰਾਂਗੀ, ਕਿੱਥੇ ਜਾਵਾਂਗੀ। ਪੇਕੇ ਵੀ ਨਹੀਂ ਰਹਿ ਸਕਦੀ ਸੀ, ਕਿਉਂਕਿ ਦੋ ਬੱਚਿਆਂ ਅਤੇ ਤੀਜਾ ਮੇਰਾ ਖਰਚਾ ਉਹ ਕਿਵੇਂ ਉਠਾਉਂਦੇ। ਉਹ ਵੀ ਘਰੋਂ ਠੀਕ ਹੀ ਸੀ। ਇਸ ਲਈ ਮੈਂ ਦੋਨਾਂ ਧੀਆਂ ਨੂੰ ਲੈ ਕੇ ਉੱਥੇ ਉਹਦੇ ਜ਼ੁਲਮਾਂ ਦਾ ਸ਼ਿਕਾਰ ਹੁੰਦੀ ਰਹੀ। ਉਹਨਾਂ ਨੇ ਸਾਨੂੰ ਤਿੰਨਾਂ ਮਾਵਾਂ ਧੀਆਂ ਨੂੰ ਘਰ ਵਿੱਚ ਇੱਕ ਇੱਕ ਤਰ੍ਹਾਂ ਹੀ ਕੈਦ ਹੀ ਕਰ ਦਿੱਤੀ ਸੀ।
ਕਿਉਂਕਿ ਸਾਨੂੰ ਇਹ ਵੀ ਇਜਾਜ਼ਤ ਨਹੀਂ ਸੀ ਕਿ ਘਰ ਦੇ ਵਿਹੜੇ ਤੱਕ ਅਸੀਂ ਆ ਸਕੀਏ। ਉਹ ਇੰਨਾ ਕੁ ਸ਼ੱਕੀ ਇਨਸਾਨ ਸੀ, ਉਹਨੇ ਆਸੇ-ਪਾਸੇ ਕੰਧਾਂ ਕਰਵਾ ਕੇ ਇੱਕ ਛੋਟੇ ਜਿਹੇ ਗੇਟ ਲਵਾ ਕੇ ਸਾਨੂੰ ਥੋੜ੍ਹੇ ਜਿਹੇ ਵਿਹੜੇ ਵਿੱਚ ਹੀ ਕੈਦ ਕਰਕੇ ਰੱਖਦਾ। ਅਸੀਂ ਚੌਂਕੇ ਤੋਂ ਬਾਅਦ ਖੁੱਲ੍ਹੇ ਵਿਹੜੇ ਵਿੱਚ ਕਦੇ ਵੀ ਨਹੀਂ ਸੀ ਜਾ ਸਕਦੀਆਂ। ਅਸੀਂ ਸਿਰਫ ਚੌਂਕੇ ਵਿੱਚ ਹੀ ਵੇਲੇ ਹੋਏ ਵਿਹੜੇ ਵਿੱਚ ਰਹਿੰਦੀਆਂ ਤੇ ਉਹਨਾਂ ਨੇ ਜਦੋਂ ਘਰੋਂ ਬਾਹਰ ਜਾਣਾ ਤੇ ਸਾਨੂੰ ਬਾਹਰੋਂ ਜਿੰਦਰਾ ਲਾ ਜਾਣਾ। ਸਾਡੀ ਇੰਨੀ ਵੀ ਹਿੰਮਤ ਨਹੀਂ ਸੀ ਹੋਈ ਕਿ ਅਸੀਂ ਵੱਡੇ ਗੇਟ ਤੱਕ ਹੀ ਜਾ ਸਕੀਏ। ਸਾਡਾ ਘਰ ਗਲੀ ਦੇ ਬਿਲਕੁਲ ਨੁੱਕਰ 'ਤੇ ਸੀ ਤੇ ਉਹਦੇ ਅੜਬ ਸੁਭਾਅ ਦੇ ਕਾਰਨ ਸਾਡੇ ਘਰੇ ਵੀ ਕੋਈ ਨਹੀਂ ਸੀ ਆਉਂਦਾ ਜਾਂਦਾ ਤੇ ਸਾਰੇ ਹੀ ਉਹਦੇ ਤੋਂ ਪਾਸਾ ਹੀ ਕਰ ਲੈਂਦੇ ਕਿ ਇਹ ਸ਼ੱਕੀ ਇਨਸਾਨ ਹੈ, ਜੇ ਭੁਲੇਖੇ ਨਾਲ ਵੀ ਕੋਈ ਘਰ ਆ ਜਾਂਦਾ ਹੈ ਤਾਂ ਉਹਦੇ ਜ਼ੁਲਮ ਕਰਨੇ ਸ਼ੁਰੂ ਕਰ ਦਿੰਦਾ ਹੈ। ਇਸ ਲਈ ਆਂਢ ਗੁਆਂਢ ਸਾਨੂੰ ਵੀ ਬੁਲਾਉਂਦਾ ਤੱਕ ਨਾ, ਜੇ ਅਸੀਂ ਇਹਨਾਂ ਨੂੰ ਬੁਲਾਈਏ ਤਾਂ ਐਵੇਂ ਵਿਚਾਰੀਆਂ ਨੂੰ ਕੁੱਟ ਹੀ ਨਾ ਦੇਵੇ। ਇਸ ਲਈ ਆਂਢ ਗੁਆਂਢ ਦੀਆਂ ਔਰਤਾਂ ਵੀ ਸਾਡੇ 'ਤੇ ਤਰਸ ਕਰਨ ਲੱਗੀਆਂ ਤੇ ਸਾਨੂੰ ਤਾਂ ਬੁਲਾਉਂਦੀਆਂ, ਫਿਰ ਇਸੇ ਤਰ੍ਹਾਂ ਜ਼ੁਲਮ ਸਹਿੰਦੀਆਂ ਰਹਿੰਦੀਆਂ ਤੇ ਰੱਬ ਦਾ ਭਾਣਾ ਮੰਨਦੀ ਰੱਬ ਅੱਗੇ ਅਰਦਾਸਾਂ ਕਰਨੀਆਂ ਕਿ ਰੱਬਾ, ਮੈਨੂੰ ਇੱਕ ਪੁੱਤ ਦੀ ਦਾਤ ਬਖਸ਼ੀਂ ਕਿ ਪਤਾ ਮੇਰਾ ਜੀਵਨ ਹੀ ਸੁਧਰ ਜਾਵੇ। ਫਿਰ 3 ਸਾਲ ਬਾਅਦ ਮੇਰੇ ਘਰ ਪੁੱਤ ਦਾ ਜਨਮ ਹੋਇਆ ਤੇ ਉਸ ਦਾ ਨਾਮ ਜਸਵਿੰਦਰ ਰੱਖਿਆ ਗਿਆ। ਉਸ ਨੇ ਬੇਟੇ ਨੂੰ ਤਾਂ ਬੁਲਾ ਲੈਣਾ, ਪਰ ਕੁੜੀਆਂ ਨੂੰ ਬਿਲਕੁਲ ਵੀ ਨਹੀਂ ਸੀ ਦੇਖਦਾ। ਪਰ ਉਸ ਨੂੰ ਜਦੋਂ ਵੀ ਗੁੱਸਾ ਆਉਂਦਾ ਤਾਂ ਪੁੱਤ ਨੂੰ ਵੀ ਬਹੁਤ ਕੁੱਟਦਾ ਮਾਰਦਾ। ਉਸ ਦੇ ਸੁਭਾਅ ਦਾ ਤਾਂ ਮੈਨੂੰ ਸਮਝ ਹੀ ਨਹੀਂ ਸੀ ਆਉਂਦਾ ਕਿ ਇਸ ਨੂੰ ਕੀ ਹੋ ਜਾਂਦਾ ਹੈ, ਕੁੱਟ ਮਾਰਨ ਲੱਗਿਆ ਬਿਲਕੁਲ ਨਹੀਂ ਸੀ ਵੇਖਦਾ। ਤੇ ਉਸਨੂੰ ਮੇਰੀਆਂ ਧੀਆਂ ਨੂੰ ਵੀ ਪੜ੍ਹਾਇਆ ਵੀ ਨਹੀਂ ਸੀ ਤੇ ਬੇਟੇ ਨੂੰ ਸਕੂਲ ਲਾ ਦਿੱਤਾ। ਹੌਲੀ-ਹੌਲੀ ਬੱਚੇ ਵੱਡੇ ਹੁੰਦੇ ਗਏ, ਪਰ ਮੇਰੇ ਨਾਲ ਜ਼ੁਲਮ ਇਸੇ ਤਰ੍ਹਾਂ ਹੀ ਵਧਦੇ ਗਏ। ਉਸਨੇ ਗਰਮੀਆਂ ਵਿੱਚ ਵੀ ਸਾਨੂੰ ਉਸੇ ਚਾਰ ਦੀਵਾਰੀ ਵਿੱਚ ਹੀ ਕੈਦ ਕਰੀ ਰੱਖਣਾ। ਕਦੇ ਵਿਹੜੇ ਵਿੱਚ ਵੀ ਨਹੀਂ ਸੀ ਸੁੱਤੇ ਤੇ ਪੱਖਾ ਵੀ ਇਕੱਲਾ ਹੀ ਲਾਉਂਦਾ। ਮੈਂ ਤੇ ਮੇਰੀਆਂ ਧੀਆਂ ਸੀ ਚੁੱਪਚਾਪ ਉਸ ਤੋਂ ਡਰਦੀਆਂ ਉਸੇ ਤਰ੍ਹਾਂ ਹੀ ਪੈ ਜਾਂਦੀਆਂ। ਫਿਰ ਮੈਂ ਸੋਚਿਆ ਕਿ ਮੈਂ ਤਾਂ ਜ਼ੁਲਮ ਸਹਿ ਹੀ ਰਹੀ ਹਾਂ ਤੇ ਮੇਰੀਆਂ ਧੀਆਂ ਤਾਂ ਇੱਥੋਂ ਆਜ਼ਾਦ ਹੋ ਸਕਣ।
ਫਿਰ ਮੈਂ ਵੀ 18-18 ਸਾਲ ਦੀਆਂ ਕਰਕੇ ਉਹਨਾਂ ਨੂੰ ਵਿਆਹ ਦਿੱਤਾ। ਚੰਗੇ ਮਾੜੇ ਘਰਾਂ ਵਿੱਚ ਜਿਵੇਂ ਠੀਕ ਲੱਗਿਆ, ਉਹ ਮੇਰੇ ਘਰ ਵਾਲੇ ਨੇ ਖੁਦ ਹੀ ਘਰ ਵੇਖੇ ਸੀ ਤੇ ਉਹਨਾਂ ਨੂੰ ਵਿਆਹ ਦਿੱਤਾ। ਚਲੋ ਰੱਬ ਦੀ ਕਿਰਪਾ ਨਾਲ ਜਵਾਈ ਵਧੀਆ ਚੰਗੇ ਮਿਲੇ ਤੇ ਮੇਰੀਆਂ ਧੀਆਂ ਸੌਖੀਆਂ ਹੋ ਗਈਆਂ। ਉਹਨਾਂ ਦੀ ਜ਼ਿੰਦਗੀ ਦਾ ਕੁਝ ਕੁਝ ਸੌਖੀ ਹੋ ਗਈ ਸੀ। ਇਹ ਸੋਚ ਕੇ ਹੀ ਮੇਰੇ ਮਨ ਨੂੰ ਸਕੂਨ ਮਿਲਿਆ। ਮੈਂ ਸੋਚਿਆ, ਚਲੋ ਬੁਢਾਪਾ ਹੀ ਵਧੀਆ ਲੰਘ ਜਾਵੇ, ਸ਼ਾਇਦ ਇਸ ਬੰਦੇ ਨੂੰ ਹੁਣ ਹੀ ਅਕਲ ਆ ਜਾਵੇ। ਪਰ ਉਸਨੇ ਮੇਰੇ ਨਾਲ ਕੁੱਟਮਾਰ ਬੁਢਾਪੇ ਵਿੱਚ ਵੀ ਉਸਨੇ ਉਸੇ ਤਰ੍ਹਾਂ ਹੀ ਜਾਰੀ ਰੱਖੀ। ਗਰਮੀ ਵਿੱਚ ਬਿਨਾਂ ਪੱਖੇ ਤੋਂ ਹੀ ਸੌਂਦੀ ਰਹੀ ਤੇ ਖੁਦ ਪੱਖਾ ਆਪਣੇ ਵੱਲ ਕਰ ਲੈਣਾ। ਮੈਨੂੰ ਅੱਜ ਤੱਕ ਇਹ ਨਹੀਂ ਸਮਝਿਆ ਸੀ ਕਿ ਇੰਨੇ ਜ਼ੁਲਮ ਕਿਉਂ ਕਰਦਾ ਰਿਹਾ। ਮੇਰੀਆਂ ਧੀਆਂ ਤੋਂ ਡਰਦੀਆਂ ਡਰਦੀਆਂ ਤੇ ਸਹਿਮੀਆਂ ਰਹਿੰਦੀਆਂ ਤੇ ਕਦੇ ਵੀ ਪੇਕੇ ਨਹੀਂ ਸੀ ਆਈਆਂ। ਮੈਂ ਕਦੇ ਵੀ ਉਹਨਾਂ ਨੂੰ ਮਿਲਣ ਉਹਨਾਂ ਦੇ ਸਹੁਰੇ ਤੱਕ ਨਹੀਂ ਸੀ ਗਈ, ਕਿਉਂਕਿ ਮੈਨੂੰ ਘਰ ਤੋਂ ਬਾਹਰ ਨਿਕਲਣ ਦੀ ਤਾਂ ਕੀ ਘਰ ਦੇ ਵਿਹੜੇ ਵਿੱਚ ਨਿਕਲਣ ਦੀ ਵੀ ਇਜਾਜ਼ਤ ਨਹੀਂ ਸੀ। ਇਸ ਲਈ ਮੈਂ ਕਦੇ ਬੱਸ ਵਗੈਰਾ 'ਤੇ ਵੀ ਨਹੀਂ ਸੀ ਜਾ ਸਕਦੀ ਤੇ ਨਾ ਹੀ ਕਦੀ ਗਈ ਸੀ ਕਿਤੇ। ਸਾਲਾਂ ਬੱਧੀ ਮੇਰੇ ਜਵਾਈ ਆਉਂਦੇ ਸੀ ਤੇ ਧੀਆਂ ਨੂੰ ਮਿਲਵਾ ਕੇ ਲੈ ਜਾਂਦੇ। ਇਸੇ ਫਿਕਰਾਂ ਟੈਨਸ਼ਨਾਂ ਵਿੱਚ ਹੀ ਮੇਰਾ ਪੁੱਤ ਵੱਡਾ ਹੋ ਗਿਆ ਤੇ ਉਹਨਾਂ ਦਾ ਮਨ ਵੀ ਜਿਵੇਂ ਜ਼ੁਲਮ ਸਹਿ ਸਹਿ ਕੇ ਪੱਥਰ ਹੋ ਗਿਆ। ਉਹ ਇੰਨਾ ਕੁ ਵਹਿਮੀ ਬੰਦਾ ਸੀ ਕਿ ਉਸ ਦਾ ਘਰ ਤੱਕ ਨਹੀਂ ਸੀ ਬਣਾਇਆ। ਘਰ ਵੀ ਡਿੱਗਣ ਵਾਲਾ ਹੀ ਸੀ, ਕਿਉਂਕਿ ਜੇਕਰ ਮਿਸਤਰੀ ਲਗਾਉਂਦਾ ਤਾਂ ਫਿਰ ਕੰਧਾਂ ਤੋੜਦਾ ਤਾਂ ਸਾਡਾ ਘਰ ਲੋਕਾਂ ਨੂੰ ਦਿਸਣ ਲੱਗ ਜਾਂਦਾ ਤੇ ਅਣਜਾਣੇ ਬੰਦੇ ਮਿਸਤਰੀ ਉਹ ਘਰ ਵਿੱਚ ਬਰਦਾਸ਼ਤ ਨਹੀਂ ਸੀ ਕਰ ਸਕਦਾ। ਇਸ ਲਈ ਉਸਨੇ ਘਰ ਵੀ ਨਹੀਂ ਸੀ ਬਣਾਇਆ। ਫਿਰ ਮੇਰੇ ਮੁੰਡੇ ਨੇ ਵੱਡੇ ਹੋਣ ਕਾਰਨ ਉਸ ਦੇ ਵਿਆਹ ਦੀ ਗੱਲ ਚੱਲ ਪਈ ਤੇ ਰਿਸ਼ਤੇਦਾਰਾਂ ਨੇ ਵੀ ਕਹਿਣਾ ਕਿ ਮੁੰਡੇ ਦਾ ਵਿਆਹ ਕਰ ਦਈਏ, ਪਰ ਉਸਨੇ ਕਦੇ ਲੱਤ ਨਾ ਲਾਉਣੀ ਤੇ ਸਾਰਿਆਂ ਨੇ ਡਰਦਿਆਂ ਨੇ ਚੁੱਪ-ਚਾਪ ਜਾਣਾ। ਫਿਰ ਹੌਲੀ-ਹੌਲੀ ਮੇਰਾ ਬੇਟਾ ਵੱਡਾ ਹੋਇਆ ਤੇ ਉਸਦੇ ਕੁਝ ਦੋਸਤ ਬਣੇ ਤੇ ਉਹਨਾਂ ਨੇ ਫਿਰ ਉਹਦੇ 'ਤੇ ਦਬਾਅ ਪਾਇਆ ਤੇ ਉਹਦਾ ਵਿਆਹ ਬੰਨ੍ਹ ਦਿੱਤਾ, ਕਿਉਂਕਿ ਉਹਦੇ ਦੋਸਤ ਚੰਗੀ ਤਰ੍ਹਾਂ ਉਸ ਨੂੰ ਸਮਝਦੇ ਸੀ ਤੇ ਮੇਰੇ ਘਰ ਵਾਲੇ ਨੂੰ ਵੀ। ਇਸ ਲਈ ਉਹਨਾਂ ਨੇ ਸੋਚਿਆ ਕਿ ਜੇ ਇਹ ਜ਼ਿਆਦਾ ਕਰੂਗਾ ਜਾਂ ਫਿਰ ਰੌਲਾ ਪਾਵੇਗਾ ਤਾਂ ਅਸੀਂ ਇਸ ਨੂੰ ਸਮਝ ਲਵਾਂਗੇ। ਇਸ ਗੱਲ ਤੋਂ ਮੇਰੇ ਘਰ ਵਾਲਾ ਡਰ ਗਿਆ ਤੇ ਉਹ ਕੁਝ ਨਾ ਬੋਲਿਆ।
ਪਰ ਉਸਨੇ ਕੋਈ ਵੀ ਚੀਜ਼ ਆਪਣੇ ਹੱਥੀਂ ਨਹੀਂ ਖਰੀਦੀ ਸੀ ਤੇ ਨਾ ਹੀ ਕੋਈ ਤਿਆਰੀ ਕੀਤੀ ਤੇ ਮੈਂ ਵੀ ਇੰਨੇ ਜੋਗੀ ਨਹੀਂ ਸੀ ਖੁਦ ਕੁਝ ਕਰ ਸਕਾਂ, ਕਿਉਂਕਿ ਮੈਂ ਘਰ ਤੋਂ ਬਾਹਰ ਤਾਂ ਨਿਕਲ ਨਹੀਂ ਸੀ ਸਕਦੀ। ਇਸ ਲਈ ਉਹਦੇ ਦੋਸਤਾਂ ਨੇ ਹੀ ਸਾਰੀਆਂ ਤਿਆਰੀਆਂ ਕਰ ਦਿੱਤੀਆਂ। ਪਹਿਲਾਂ ਤਾਂ ਸਾਡੇ ਘਰੇ ਇੰਨਾ ਘਾਹ ਉੱਗਿਆ ਹੋਇਆ ਸੀ, ਕਿਉਂਕਿ ਮੈਂ ਵਿਹੜੇ ਵਿੱਚ ਬੋਕਰ ਤੱਕ ਮਾਰਨ ਨਹੀਂ ਸੀ ਜਾ ਸਕਦੀ, ਕਿਉਂਕਿ ਉਹ ਬਹੁਤ ਹੀ ਸ਼ੱਕੀ ਇਨਸਾਨ ਸੀ। ਇਸ ਲਈ ਮੇਰੇ ਪੁੱਤ ਦੇ ਦੋਸਤਾਂ ਨੇ ਇਹ ਸਾਡੇ ਘਰ ਦੀ ਸਾਫ਼ ਸਫਾਈ ਕੀਤੀ ਤੇ ਖੁਦ ਤਿਆਰੀ ਕੀਤੀ। ਵਿਆਹ ਵਾਲੇ ਦਿਨ ਸਾਡੇ ਘਰੇ ਆਟਾ ਤੱਕ ਨਹੀਂ ਸੀ। ਘਰ ਦੇ ਹਾਲਾਤ ਵੀ ਬਹੁਤ ਹੀ ਮਾੜੇ ਸੀ। ਫਿਰ ਉਹਨਾਂ ਨੇ ਸਾਰਾ ਸਮਾਨ ਲਿਆ ਕੇ ਦਿੱਤਾ ਤੇ ਥੋੜ੍ਹੇ ਜਿਹੇ ਬੰਦੇ ਜਾ ਕੇ ਮੇਰੀ ਨੂੰਹ ਨੂੰ ਵਿਆਹ ਕੇ ਲੈ ਆਂਦਾ। ਮੈਨੂੰ ਲੱਗਿਆ ਕਿ ਸ਼ਾਇਦ ਹੁਣ ਮੇਰੀ ਜ਼ਿੰਦਗੀ ਕੁਝ ਸੁਧਰ ਜਾਵੇਗੀ, ਪਰ ਉਸਨੇ ਉਹੀ ਸਭ ਕੁਝ ਮੇਰੀ ਨੂੰਹ ਨਾਲ ਵੀ ਕੀਤਾ। ਉਹਨੂੰ ਵੀ ਬਾਹਰ ਨਾ ਨਿਕਲਣ ਦਿੱਤਾ। ਜਦ ਫਿਰ ਮੇਰੇ ਪੁੱਤ ਨੂੰ ਵੀ ਗੁੱਸਾ ਆਉਣਾ, ਇਹ ਇਸਨੇ ਮੇਰੇ ਘਰ ਵੀ ਖਰਾਬ ਕਰ ਦੇਣਾ ਹੈ। ਉਸਨੇ ਮੈਨੂੰ ਕਿਹਾ ਕਿ ਤੂੰ ਹੁਣ ਇਹਦੀ ਗੱਲ ਨਾ ਸੁਣ, ਪਰ ਮੈਂ ਜਿਵੇਂ ਇੱਕ ਗੁਲਾਮ ਪੰਛੀ ਦੀ ਤਰ੍ਹਾਂ ਹੋ ਗਈ ਸੀ, ਜਿਸ ਨੂੰ ਪਿੰਜਰੇ ਵਿੱਚ ਰਹਿਣ ਦੀ ਆਦਤ ਪੈ ਜਾਂਦੀ ਹੈ ਤੇ ਉੱਡਣਾ ਹੀ ਭੁੱਲ ਜਾਂਦਾ ਹੈ। ਮੈਂ ਉਸਨੂੰ ਕਹਿਣਾ ਕਿ ਚੱਲ ਕੋਈ ਨਾ, ਫਿਰ ਵੀ ਤੇਰਾ ਪਿਓ ਹੈ। ਹੁਣ ਸਾਰੀ ਉਮਰ ਮੈਂ ਇਹਦੀਆਂ ਜੁੱਤੀਆਂ ਖਾਂਦੀ ਖਾਂਦੀ ਨੇ ਕੱਢ ਦਿੱਤੀ ਤੇ ਹੁਣ ਬੁੱਢੇ ਸਾਰੇ ਸਿਰ ਵਿੱਚ ਖੇਹ ਕਿਵੇਂ ਪਾ ਲੇਵਾਂ, ਮੈਂ ਇਸ ਨੂੰ ਨਹੀਂ ਛੱਡ ਸਕਦੀ। ਤਾਂ ਮੇਰੇ ਪੁੱਤ ਨੇ ਵੀ ਗੁੱਸਾ ਕਰਨਾ ਕੀਤਾ ਤੇ ਉਸਨੂੰ ਅਲੱਗ ਰਹਿਣ ਦਾ ਫੈਸਲਾ ਕਰ ਲਿਆ। ਮੈਂ ਉਸਨੂੰ ਕਹਿ ਦਿੱਤਾ ਕਿ ਪੁੱਤ, ਮੈਂ ਤਾਂ ਜ਼ੁਲਮ ਸਿੰਘ ਦੀ ਬੁੱਢੀ ਹੋ ਗਈ ਹਾਂ, ਪਰ ਤੁਸੀਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਓ। ਉਹ ਆਪਣੇ ਘਰਵਾਲੀ ਨਾਲ ਅਲੱਗ ਰਹਿਣ ਲੱਗ ਪਿਆ ਤੇ ਮੈਂ ਉਹਦੇ ਜ਼ੁਲਮ ਸਹਿੰਦੀ ਹੋਈ ਘਰ ਵਿੱਚ ਹੀ ਬੁੱਢੀ ਹੋ ਗਈ ਤੇ ਹੌਲੀ ਹੌਲੀ ਉਸ ਦੇ ਜ਼ੁਲਮਾਂ ਤੋਂ ਤੰਗ ਆ ਕੇ ਮੇਰਾ ਦਿਮਾਗ ਕੰਮ ਛੱਡ ਗਿਆ ਤੇ ਮੇਰੀ ਸਥਿਤੀ ਹਾਲਤ ਵੀ ਪਾਗਲਾਂ ਵਰਗੀ ਹੋ ਗਈ। ਉਸਨੇ ਮੈਨੂੰ ਕਦੇ ਪੇਕੇ ਵੀ ਨਹੀਂ ਸੀ ਜਾਣ ਦਿੱਤਾ। ਮੈਨੂੰ 20 ਸਾਲ ਹੋ ਗਏ ਸੀ ਆਪਣੇ ਪੇਕੇ ਗਈ ਨੂੰ, ਪਰ ਜਦੋਂ ਮੇਰੀ ਹਾਲਤ ਪਾਗਲਾਂ ਵਰਗੀ ਹੋ ਗਈ ਤਾਂ ਉਸਨੇ ਮੈਨੂੰ ਖੁਦ ਹੀ ਕਿਹਾ ਕਿ ਤੂੰ ਪੇਕੇ ਚਲੀ ਜਾ, ਮੈਂ ਕੁਝ ਦਿਨਾਂ ਉੱਥੇ ਲਾ ਆਉਣੀ, ਤੇ ਉਹਨਾਂ ਨੇ ਖੁਦ ਹੀ ਮੈਨੂੰ ਛੱਡ ਜਾਣਾ, ਕਿਉਂਕਿ ਮੈਨੂੰ ਕਿਸੇ ਵੀ ਬੱਸ ਬਾਰੇ ਕੁਝ ਵੀ ਨਹੀਂ ਸੀ ਪਤਾ ਤੇ ਨਾ ਹੀ ਮੈਂ ਕਦੇ ਘਰ ਤੋਂ ਬਾਹਰ ਗਈ ਸੀ। ਇੱਕ ਦੋ ਵਾਰ ਮੈਂ ਪੇਕੇ ਗਈ, ਉਸ ਤੋਂ ਬਾਅਦ ਉਸਨੇ ਮੈਨੂੰ ਕਦੇ ਵੀ ਫਿਰ ਜਾਣ ਨਹੀਂ ਸੀ ਦਿੱਤਾ ਤੇ ਮੇਰੇ ਮਨ 'ਤੇ ਜਿਵੇਂ ਬੋਝ ਪੈ ਗਿਆ। ਮੈਂ ਉਸੇ ਬੋਝ ਵਿੱਚ ਹੀ ਇਕੱਲੀ ਤੇ ਹੀ ਬੋਲੀ ਜਾਣਾ ਤੇ ਮੈਨੂੰ ਕੁਝ ਪਤਾ ਨਹੀਂ ਸੀ ਲੱਗਦਾ। ਉਸਨੇ ਮੇਰੇ ਸਿਰ ਵਿੱਚ ਸੱਟਾਂ ਮਾਰਨ ਕਰਕੇ ਹੀ ਮੇਰੀ ਇਹ ਹਾਲਤ ਕੀਤੀ ਸੀ। ਕਿਸ ਨੂੰ ਕੁਝ ਨਾ ਪਤਾ ਲੱਗਣਾ। ਲੋਕਾਂ ਨੇ ਕਹਿਣਾ ਕਿ ਇਸ ਇਨਸਾਨ ਨੇ ਤਾਂ ਆਪਣੀ ਮਾਂ ਨੂੰ ਵੀ ਨਹੀਂ ਸੀ ਬਖਸ਼ਿਆ। ਉਹ ਆਪਣੀ ਮਾਂ ਨੂੰ ਵੀ ਬਹੁਤ ਕੁੱਟਦਾ ਮਾਰਦਾ ਸੀ ਤੇ ਉਸ ਨੂੰ ਕੁੱਟ ਮਾਰ ਕੇ ਹੀ ਮਾਰ ਦਿੱਤਾ ਸੀ। ਉਸੇ ਤਰ੍ਹਾਂ ਹੀ ਉਹ ਮੇਰੇ ਨਾਲ ਵੀ ਕਰਨ ਲੱਗਿਆ ਸੀ। ਸਾਰਿਆਂ ਨੇ ਕਹਿਣਾ ਕਿ ਇਹ ਤਾਂ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਦਾ ਹੀ ਜ਼ੁਲਮ ਸਹਿੰਦੀ ਆਈ ਹੈ। ਪਰ ਹੁਣ ਜ਼ੁਲਮ ਸਹਿ ਸਹਿ ਕੇ ਮੇਰਾ ਦਿਮਾਗ ਵੀ ਕੰਮ ਛੱਡ ਗਿਆ ਸੀ। ਉੱਤੋਂ ਮੇਰਾ ਪੁੱਤ ਨੇ ਨੂੰ ਵੀ ਮੈਨੂੰ ਨਹੀਂ ਸੀ ਪੁੱਛਦਾ। ਮੇਰੀ ਕਿਸਮਤ ਰੱਬ ਨੇ ਇੰਨੀ ਮਾੜੀ ਲਿਖ ਦਿੱਤੀ ਕਿ ਮੇਰੀ ਸਾਰੀ ਉਮਰ ਆਪਣੇ ਘਰ ਵਾਲੇ ਤੋਂ ਜੁੱਤੀਆਂ ਹੀ ਖਾਂਦੀ ਰਹੀ ਸੀ ਤੇ ਫਿਰ ਵੀ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਜਾਂਦੀ। ਸਾਰਿਆਂ ਨੂੰ ਮੇਰੇ 'ਤੇ ਤਰਸ ਆਉਂਦਾ, ਪਰ ਉਸ ਨੂੰ ਕਦੇ ਵੀ ਮੇਰੇ 'ਤੇ ਤਰਸ ਨਹੀਂ ਸੀ ਆਇਆ। ਮੈਨੂੰ ਇਸ ਗੱਲ 'ਤੇ ਅੱਜ ਤੱਕ ਸਮਝ ਨਹੀਂ ਲੱਗੀ ਕਿ ਉਸ ਨੇ ਮੇਰੇ 'ਤੇ ਇੰਨੇ ਜ਼ੁਲਮ ਕਿਉਂ ਕੀਤੇ ਨੇ। ਰੱਬ ਨੇ ਉਸ ਨੂੰ ਇੱਕ ਵੀ ਸਜ਼ਾ ਨਹੀਂ ਸੀ ਦਿੱਤੀ ਤੇ ਮੈਂ ਉਸ ਗੁਨਾਹ ਦੀ ਸਜ਼ਾ ਭੁਗਤ ਰਹੀ ਸੀ ਜੋ ਮੈਂ ਕਦੇ ਕੀਤਾ ਵੀ ਨਹੀਂ ਸੀ ਤੇ ਜਿਸ ਦਾ ਮੈਨੂੰ ਪਤਾ ਨਹੀਂ ਸੀ ਕਿ ਮੈਂ ਕੀ ਗੁਨਾਹ ਕੀਤਾ ਹੈ ਜੋ ਮੇਰੇ ਉੱਤੇ ਇੰਨੇ ਜ਼ੁਲਮ ਹੁੰਦੇ ਨੇ। ਭਰਾ ਦੀ ਮੌਤ ਤੋਂ ਬਾਅਦ ਤਾਂ ਭਤੀਜਿਆਂ ਨੇ ਵੀ ਮੇਰਾ ਹਾਲ ਚਾਲ ਨਹੀਂ ਸੀ ਪੁੱਛਿਆ। ਜਦੋਂ ਤੱਕ ਭਰਾ ਸੀ, ਕਦੇ ਤਾਂ ਆ ਜਾਂਦੇ ਸੀ। ਉਸ ਤੋਂ ਬਾਅਦ ਭਤੀਜੇ ਵੀ ਕਦੇ ਨਹੀਂ ਆਏ, ਕਿਉਂਕਿ ਉਹਨਾਂ ਦੀ ਆਪਣੀ ਕਬੀਲਦਾਰੀ ਵਧ ਚੁੱਕੀ ਸੀ। ਨਾਲੇ ਜਦ ਧੀ ਜੰਮ ਕੇ ਤੇ ਭੈਣ ਦਾ ਹੋਣਾ ਤਾਂ ਭੂਆ ਕਿਹਦੇ ਯਾਦ ਰਹਿੰਦੀ ਹੈ। ਜਿਵੇਂ ਸਿਆਣਿਆਂ ਨੇ ਕਿਹਾ ਹੈ ਕਿ ਧੀ ਜੰਮੀ ਭੈਣ ਵਿਸਰੀ ਤੇ ਭੂਆ ਕਿਹਦੇ ਯਾਦ, ਮੇਰੇ ਨਾਲ ਵੀ ਉਹ ਗੱਲ ਹੀ ਹੋ ਗਈ ਸੀ। ਨਾ ਤਾਂ ਮੇਰੇ ਪੇਕੇ ਹੀ ਰਹੇ ਤੇ ਨਾ ਹੀ ਕੋਈ ਸਹੁਰਿਆਂ ਦਾ ਤਾਂ ਸੁੱਖ ਮੈਂ ਵੇਖਿਆ ਮੇਰੀ ਜ਼ਿੰਦਗੀ ਦਾ, ਬਸ ਕੁੱਟ ਮਾਰ ਖਾਂਦੀ ਰਹੀ, ਖਾਂਦੀ ਦੀ ਹੀ ਲੰਘ ਗਈ ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਹੁਣ ਬੁਢਾਪਾ ਵੀ ਸੁਖੀ ਹੋ ਸਕਦਾ ਹੈ, ਕਿਉਂਕਿ ਜਿਹੜੇ ਪੁੱਤ 'ਤੇ ਮੈਂ ਆਸ ਲਾਈ ਸੀ, ਉਹ ਵੀ ਮੇਰੇ ਘਰ-ਬਾਰ ਦੇ ਮੋਹ ਪਿਆਰ ਤੇ ਆਪਣੇ ਘਰ ਵਾਲੇ ਦੇ ਕਰਕੇ ਮੇਰੇ ਨਾਲ ਨਹੀਂ ਸੀ ਰਹਿੰਦਾ, ਕਿਉਂਕਿ ਉਸ ਨੇ ਮੈਨੂੰ ਕਿਹਾ ਸੀ ਕਿ ਤੂੰ ਮੇਰੇ ਨਾਲ ਇੱਥੇ ਚੱਲ ਤੇ ਆਪਾਂ ਹੋਰ ਕਿਤੇ ਰਹਾਂਗੇ, ਇਸ ਇਨਸਾਨ ਦੇ ਸਾਏ ਤੋਂ ਦੂਰ। ਪਰ ਮੈਂ ਲੋਕਾਂ ਦੀਆਂ ਗੱਲਾਂ ਤੋਂ ਡਰਦੀ ਨੇ ਫਿਰ ਵੀ ਉਸ ਇਨਸਾਨ ਦਾ ਲੜ ਨਹੀਂ ਸੀ ਛੱਡਿਆ।
ਕਿ ਫਿਰ ਇਹ ਇਕੱਲਾ ਇਸ ਉਮਰ ਵਿੱਚ ਕਿੱਥੇ ਜਾਵੇਗਾ ਤੇ ਰੋਟੀ ਵੀ ਤਰਸੇਗਾ। ਮੈਂ ਫਿਰ ਵੀ ਉਸ ਨੂੰ ਨਾ ਛੱਡਿਆ, ਪਰ ਉਸਨੇ ਮੇਰੀ ਫਿਰ ਵੀ ਕਦਰ ਨਾ ਕੀਤੀ। ਮੈਂ ਉਹਦੇ ਮਾਰੀ ਨੇ ਆਪਣਾ ਪੁੱਤ ਛੱਡ ਦਿੱਤਾ, ਪਰ ਉਸਨੇ ਆਪਣੀ ਆਕੜ ਤੇ ਹੰਕਾਰ ਨਹੀਂ ਛੱਡਿਆ ਤੇ ਮੈਨੂੰ ਉਸ ਗੁਨਾਹ ਦੀ ਸਜ਼ਾ ਮਿਲ ਰਹੀ ਸੀ ਜਿਸ ਦਾ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਤੇ ਅੱਜ ਵੀ ਮੇਰੇ ਨਾਲ ਉਸੇ ਤਰ੍ਹਾਂ ਜ਼ੁਲਮ ਹੁੰਦੇ ਨੇ, ਪਰ ਕਿਸੇ ਨੇ ਵੀ ਮੇਰੀ ਸਾਰ ਨਹੀਂ ਸੀ ਲਈ, ਸਭ ਉਸ ਇਨਸਾਨ ਤੋਂ ਚੱਲਦੇ ਸੀ। ਹੁਣ ਤਾਂ ਬਸ ਮੈਨੂੰ ਉਡੀਕ ਹੈ ਤਾਂ ਮੌਤ ਦੀ, ਬਸ ਮੌਤ ਹੀ ਮੈਨੂੰ ਉਸ ਸੁੱਖ ਦੇ ਸਕਦੀ ਹੈ ਤੇ ਇਸ ਦੀ ਕੁੱਟਮਾਰ ਤੋਂ ਬਚਾ ਸਕਦੀ ਹੈ। ਇਸ ਲਈ ਮੈਂ ਰੱਬ ਅੱਗੇ ਇਹੀ ਹੱਥ ਜੋੜਦੀ ਹਾਂ ਕਿ ਮੈਨੂੰ ਮੌਤ ਸੁੱਖ ਦੀ ਆ ਜਾਵੇ ਤੇ ਮੰਜੇ 'ਤੇ ਨਾ ਪੈਣਾ ਪਵੇ, ਕਿਉਂਕਿ ਮੇਰੀ ਚੱਲਦੀ ਫਿਰਦੀ ਦੇ ਤਾਂ ਇੰਨੇ ਜ਼ੁਲਮ ਹੁੰਦੇ ਨੇ ਤੇ ਮੰਜੇ 'ਤੇ ਪਈ ਦੇ ਕਿਹਨੇ ਸੰਭਾਲਣਾ ਹੈ। ਮੇਰੀ ਚੱਲਦੀ ਫਿਰਦੀ ਦੇ ਹੀ ਪ੍ਰਾਣ ਨਿਕਲ ਜਾਣ ਤੇ ਮੈਂ ਵੀ ਇਸੇ ਘਰ ਤੋਂ ਮੁਕਤੀ ਪਾ ਸਕਾਂ, ਕਿਉਂਕਿ ਗੁਲਾਮ ਰਹਿ ਰਹਿ ਕੇ ਆਜ਼ਾਦੀ ਦਾ ਅਰਥ ਵੀ ਭੁੱਲ ਚੁੱਕੀ ਹਾਂ ਤੇ ਗੁਲਾਮ ਪੰਛੀਆਂ ਵਾਂਗ ਉੱਡਣਾ ਵੀ ਭੁੱਲ ਚੁੱਕੀ। ਇਸ ਲਈ ਹੁਣ ਇਸ ਘਰ ਵਿੱਚੋਂ ਮੇਰੇ ਪ੍ਰਾਣ ਹੀ ਉੱਠ ਸਕਦੇ ਨੇ ਤੇ ਅੱਜ ਮੈਂ ਰੱਬ ਕੋਲੋਂ ਮੌਤ ਮੰਗਦੀ ਹਾਂ। ਪਰ ਕਹਿੰਦੇ ਨੇ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਉਹਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ। ਉਸਨੇ ਮੇਰਾ 25-30 ਸਾਲਾਂ ਦਾ ਸਬਰ ਦਾ ਇਨਸਾਫ ਲੈ ਰਿਹਾ ਹੈ। ਚਾਹੇ ਕਿਸੇ ਵੀ ਇਨਸਾਨ ਨੇ ਮੇਰੀ ਮਦਦ ਨਹੀਂ ਸੀ ਕੀਤੀ, ਪਰ ਮੇਰੇ ਰੱਬ ਨੇ ਮੇਰੇ ਨਾਲ ਇਨਸਾਫ ਕੀਤਾ ਤੇ ਉਸ ਇਨਸਾਨ ਨੂੰ ਅਧਰੰਗ ਦਾ ਦੌਰਾ ਪੈ ਗਿਆ ਤੇ ਉਹ ਕੁੱਟਮਾਰ ਤਾਂ ਕੀ, ਉਹ ਆਪਣੇ ਆਪ ਚੱਲ ਫਿਰ ਵੀ ਨਹੀਂ ਸਕਦਾ ਸੀ ਤੇ ਜੋ ਹੱਥ ਮੈਨੂੰ ਕੁੱਟਣ ਲਈ ਉੱਠਦੇ ਸੀ, ਉਹ ਹੁਣ ਬਿਲਕੁਲ ਖੜੇ ਚੱਕ ਚੁੱਕੇ ਸੀ। ਹੁਣ ਸਿਰਫ ਮੰਜੇ 'ਤੇ ਪਿਆ ਉਹ ਚੂਕਦਾ ਹੈ ਤੇ ਰੱਬ ਕੋਲੋਂ ਮੌਤ ਮੰਗਦਾ ਹੈ, ਪਰ ਰੱਬ ਉਸਦੀ ਮੌਤ ਵੀ ਨਹੀਂ ਦੇ ਰਿਹਾ। ਬੇਸ਼ੱਕ ਉਸ ਨੂੰ ਸਾਂਭ ਤਾਂ ਮੈਂ ਰਹੀ ਹਾਂ, ਪਰ ਹੁਣ ਮੈਨੂੰ ਇਹ ਡਰ ਤਾਂ ਨਹੀਂ ਸੀ ਤੇ ਮੈਨੂੰ ਕੁੱਟ ਮਾਰੇਗਾ। ਮੈਂ ਫਿਰ ਵੀ ਉਸ ਦਾ ਸਾਥ ਨਹੀਂ ਛੱਡਿਆ ਤੇ ਇਸ ਤਰ੍ਹਾਂ ਇਸ ਹਾਲਤ ਵਿੱਚ ਵੀ ਉਸ ਨੂੰ ਸਾਂਭ ਰਹੀ ਹਾਂ। ਉਹ ਹੁਣ ਬੋਲ ਵੀ ਨਹੀਂ ਸਕਦਾ, ਸਿਰਫ ਅੱਖਾਂ ਵਿੱਚੋਂ ਹੰਝੂ ਹੀ ਵਗ ਰਹੇ ਨੇ। ਮੰਜੇ 'ਤੇ ਪਿਆ ਸਿਰਫ ਰੋਂਦਾ ਹੀ ਰਹਿੰਦਾ ਹੈ।
ਹੁਣ ਉਹ ਆਪਣੇ ਗੁਨਾਹਾਂ ਦੀ ਸਜ਼ਾ ਭੁਗਤ ਰਿਹਾ ਹੈ ਤੇ ਰੱਬ ਕੋਲੋਂ ਮੌਤ ਮੰਗ ਰਿਹਾ ਹੈ। ਬੇਸ਼ੱਕ ਉਹ ਮੇਰਾ ਪਤੀ ਹੈ, ਪਰ ਉਹ ਮੇਰਾ ਗੁਨਾਹਗਾਰ ਵੀ ਹੈ। ਇਹ ਸਜ਼ਾ ਉਸਨੂੰ ਰੱਬ ਨੇ ਦਿੱਤੀ ਸੀ, ਪਰ ਜੋ ਸਜ਼ਾ ਉਹ ਮੈਨੂੰ ਦਿੰਦਾ ਰਿਹਾ, ਬਿਨਾਂ ਕਿਸੇ ਗੁਨਾਹ ਤੋਂ ਸੀ। ਰੱਬ ਨੇ ਜੋ ਇਹਨੂੰ ਉਸ ਦੀ ਸਜ਼ਾ ਦਿੱਤੀ ਹੈ, ਉਹ ਉਸ ਦੇ ਗੁਨਾਹ ਦੀ ਸਜ਼ਾ ਹੀ ਹੈ ਉਸਨੂੰ ਮਿਲ ਰਹੀ ਹੈ। ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬਰ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸ਼ੁਰੂ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।